ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਇਹ ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਸੱਚੇ ਦਿਲੋਂ ਜਿਹੜਾ ਤੈਨੂੰ ਕਰੇ ਯਾਦ ਜੀ, ਸੱਚੇ ਦਿਲੋਂ ਜਿਹੜਾ ਤੈਨੂੰ ਕਰੇ ਯਾਦ ਜੀ।
ਸੱਚੇ ਦਿਲੋਂ ਜਿਹੜਾ ਤੈਨੂੰ ਕਰੇ ਯਾਦ ਜੀ, ਸੱਚੇ ਦਿਲੋਂ ਜਿਹੜਾ ਤੈਨੂੰ ਕਰੇ ਯਾਦ ਜੀ।
ਪੂਰੀ ਹੋਵੇ ਉਹਦੇ ਦਿਲ ਦੀ ਮੁਰਾਦ ਜੀ, ਪੂਰੀ ਹੋਵੇ ਉਹਦੇ ਦਿਲ ਦੀ ਮੁਰਾਦ ਜੀ।
ਪੂਰੀ ਹੋਵੇ ਉਹਦੇ ਦਿਲ ਦੀ ਮੁਰਾਦ ਜੀ, ਪੂਰੀ ਹੋਵੇ ਉਹਦੇ ਦਿਲ ਦੀ ਮੁਰਾਦ ਜੀ।
ਮੂਰਖਾਂ ਨੂੰ ਪਤਾ ਕੀ ਆ ਦਾਤਾ ਤੇਰੇ ਕੌਤਕਾਂ ਦਾ, ਜੱਗ ਤੇ ਤੂੰ ਲਿਆ ਅਵਤਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਜਿਨ੍ਹਾਂ ਨੇ ਹੈ ਗਹਿਣਾ ਪਾਇਆ ਤੇਰੇ ਨਾਮ ਦਾ, ਜਿਨ੍ਹਾਂ ਨੇ ਹੈ ਗਹਿਣਾ ਪਾਇਆ ਤੇਰੇ ਨਾਮ ਦਾ।
ਜਿਨ੍ਹਾਂ ਨੇ ਹੈ ਗਹਿਣਾ ਪਾਇਆ ਤੇਰੇ ਨਾਮ ਦਾ, ਜਿਨ੍ਹਾਂ ਨੇ ਹੈ ਗਹਿਣਾ ਪਾਇਆ ਤੇਰੇ ਨਾਮ ਦਾ।
ਇਹ ਜਮਰਾਜ ਵੀ ਨਹੀਂ ਉਹਦੇ ਨੇੜੇ ਆਵਦਾ, ਜਮਰਾਜ ਵੀ ਨਹੀਂ ਉਹਦੇ ਨੇੜੇ ਆਵਦਾ।
ਜਮਰਾਜ ਵੀ ਨਹੀਂ ਉਹਦੇ ਨੇੜੇ ਆਉਂਦਾ, ਜਮਰਾਜ ਵੀ ਨਹੀਂ ਉਹਦੇ ਨੇੜੇ ਆਉਂਦਾ।
ਇਹ ਛੱਡ ਝੂਠਾ ਜਾ ਕੇ ਉਹਦੀ ਹਰ ਦਮ ਵੱਜਦੀ ਆ ਤੇਰੇ ਚਰਨਾਂ ਦੇ ਵਿੱਚ ਤਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਜਿਹੜੇ ਤੇਰੇ ਨਾਮ ਦੀ ਕਦਰ ਜਾਣਦੇ, ਜਿਹੜੇ ਤੇਰੇ ਨਾਮ ਦੀ ਕਦਰ ਜਾਣਦੇ।
ਜਿਹੜੇ ਤੇਰੇ ਨਾਮ ਦੀ ਕਦਰ ਜਾਣਦੇ, ਜਿਹੜੇ ਤੇਰੇ ਨਾਮ ਦੀ ਕਦਰ ਜਾਣਦੇ।
ਇੱਥੇ ਉੱਥੇ ਸਦਾ ਹੀ ਉਹ ਮੌਜਾਂ ਮਾਣਦੇ, ਇੱਥੇ ਉੱਥੇ ਸਦਾ ਹੀ ਉਹ ਮੌਜਾਂ ਮਾਣਦੇ।
ਇੱਥੇ ਉੱਥੇ ਸਦਾ ਹੀ ਉਹ ਮੌਜਾਂ ਮਾਣਦੇ, ਇੱਥੇ ਉੱਥੇ ਸਦਾ ਹੀ ਉਹ ਮੌਜਾਂ ਮਾਣਦੇ।
ਤੇਰੇ ਚਰਨਾਂ ਦੇ ਨਾਲ ਜਿਨ੍ਹਾਂ ਨੇ ਪ੍ਰੀਤਾਂ ਪਾਈਆਂ, ਛੱਡ ਦਿੱਤਾ ਸਾਰਾ ਸੰਸਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਇਹ ਦਰ ਤੇਰੇ ਉੱਤੇ ਘਾਟਾ ਕਿਹੜੀ ਗੱਲ ਦਾ, ਦਰ ਤੇਰੇ ਉੱਤੇ ਘਾਟਾ ਕਿਹੜੀ ਗੱਲ ਦਾ।
ਦਰ ਤੇਰੇ ਉੱਤੇ ਘਾਟਾ ਕਿਹੜੀ ਗੱਲ ਦਾ, ਦਰ ਤੇਰੇ ਉੱਤੇ ਘਾਟਾ ਕਿਹੜੀ ਗੱਲ ਦਾ।
ਇਹ ਹੁਕਮ ਬਿਨਾਂ ਨੀ ਤੇਰੇ ਪੱਤਾ ਹਲਦਾ, ਹੁਕਮ ਬਿਨਾਂ ਨੀ ਤੇਰੇ ਪੱਤਾ ਹਲਦਾ।
ਹੁਕਮ ਬਿਨਾਂ ਨੀ ਤੇਰੇ ਪੱਤਾ ਹਲਦਾ, ਹੁਕਮ ਬਿਨਾਂ ਨੀ ਤੇਰੇ ਪੱਤਾ ਹਲਦਾ।
ਇਹ ਸੱਚਖੰਡ ਦਾ ਨਮੂਨਾ ਮੰਦਰ ਹੈ ਤੇਰਾ ਦਾਤਾ, ਵੇਖ ਭੁੱਲ ਜਾਂਦਾ ਘਰ ਬਾਰ, ਬੇੜਾ ਸਾਡਾ ਪਾਰ ਹੋ ਜਾਏ। ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਇਹ ਮੰਗ ਹੈ ਗੁਰੂ ਜੀ ਇਹੋ ਸਾਡੇ ਦਿਲ ਦੀ, ਮੰਗ ਹੈ ਗੁਰੂ ਜੀ ਇਹੋ ਸਾਡੇ ਦਿਲ ਦੀ।
ਮੰਗ ਹੈ ਗੁਰੂ ਜੀ ਸਾਡੇ ਇਹੋ ਦਿਲ ਦੀ, ਮੰਗ ਹੈ ਗੁਰੂ ਜੀ ਸਾਡੇ ਇਹੋ ਦਿਲ ਦੀ।
ਇਹ ਨਾਮ ਤੋਂ ਬਿਨਾਂ ਨਹੀਂ ਅੱਗੇ ਢੋਈ ਮਿਲਦੀ, ਨਾਮ ਤੋਂ ਬਿਨਾਂ ਨਹੀਂ ਅੱਗੇ ਢੋਈ ਮਿਲਦੀ।
ਨਾਮ ਤੋਂ ਬਿਨਾਂ ਨਹੀਂ ਇੱਥੇ ਢੋਈ ਮਿਲਦੀ, ਨਾਮ ਤੋਂ ਬਿਨਾਂ ਨਹੀਂ ਇੱਥੇ ਢੋਈ ਮਿਲਦੀ।
ਇਹ ਸੂਬਿਆਂ ਦੇ ਵਿੱਚ ਜਿਹੜਾ ਰਹਿੰਦਾ ਅਣਭੁੱਲ, ਤੇਰੇ ਚਰਨਾਂ 'ਚ ਕਰਦਾ ਪੁਕਾਰ, ਬੇੜਾ ਸਾਡਾ ਪਾਰ ਹੋ ਜਾਏ, ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।
ਹੱਥ ਬੰਨ੍ਹ ਕਰਕੇ ਅਰਜ਼ਾਂ ਜੀ ਦਾਤਿਆ, ਇੱਕ ਵਾਰੀ ਦੇ ਦਿਓ ਦੀਦਾਰ, ਬੇੜਾ ਸਾਡਾ ਪਾਰ ਹੋ ਜਾਏ, ਹੋ ਜਾਏ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਏ।
ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ। ਹੋ ਜਾਵੇ ਭਵਜਲੋਂ ਪਾਰ, ਬੇੜਾ ਸਾਡਾ ਪਾਰ ਹੋ ਜਾਵੇ।